ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 2 ਮਾਘ 2017 Bikarmi Pargat Singh de Greh Pind Lallian Kalan. ਹਰ ਸਤਿਗੁਰ ਪੂਰਾ ਦੀਨ ਦਿਆਲ, ਦਇਆ ਨਿਧ ਵੱਡੀ ਵਡਿਆਈਆ। ਸੱਚਖੰਡ ਵਸੇ ਸੱਚੀ ਧਰਮਸਾਲ, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀਆ। ਆਦਿ ਜੁਗਾਦਿ ਖੇਲ ਨਿਰਾਲ, ਨਿਰਗੁਣ ਨਿਰਵੈਰ ਪੁਰਖ ਅਕਾਲ ਆਪ ਕਰਾਈਆ। ਲੇਖਾ ਜਾਣੇ ਦੋ ਜਹਾਨ, ਰੂਪ ਅਨੂਪ ਸਤ ਸਰੂਪ ਰਹਿਆ ਪ੍ਰਗਟਾਈਆ। ਲੋਕ ਮਾਤ ਹੋਏ ਪ੍ਰਧਾਨ, ਅਨੁਭਵ ਆਪਣਾ ਭੇਵ ਖੁਲਾਈਆ। ਗੁਰਮੁਖ ਸਾਚੇ ਵੇਖੇ ਲਾਲ, ਲੱਖ 84 ਫੋਲ ਫੁਲਾਈਆ। ਸਤ ਵਖਾਏ ਸੇਜ ਮਿਰਗਛਾਲ, ਹਰਜਨ ਸਾਚੇ ਆਪ ਬਹਾਈਆ। ਜੁਗਾ ਜੁਗੰਤਰ ਫਲ ਲਗਾਏ, ਸਾਚੇ ਪਤ ਡਾਲ, ਪਤ ਡਾਲੀ ਆਪ ਮਹਿਕਾਈਆ। ਤ੍ਰੈ ਗੁਣ ਮਾਇਆ ਤੋੜ ਜੰਜਾਲ, ਜੀਵਨ ਜੁਗਤ ਇੱਕ ਖਵਾਈਆ। ਜੀਵਨ ਜੁਗਤ ਇੱਕ ਵਖਾਈਆ। ਚਰਨ ਪ੍ਰੀਤੀ ਨਿਭੇ ਨਾਲ, ਸਗਲਾ ਸੰਗ ਆਪ ਨਿਭਾਈਆ। ਦੇਵੇ ਨਾਮ ਸੱਚਾ ਧਨ ਮਾਲ, ਵਸਤੇ ਮੁਲਕ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਸਾਚੇ ਵੇਖ ਵਖਾਈਆ। ਆਦਿ ਪੁਰਖ ਹਰ ਪੁਰਖ ਅਬਿਨਾਸ਼ਾ, ਅਲਖ ਅਗੋਚਰ ਆਪਣਾ ਨਾਉ ਧਰਾਇਂਦਾ। ਸੱਚਖੰਡ ਵਾਸੀ ਖੇਲ ਤਮਾਸ਼ਾ, ਥਿਰ ਕਰ ਸਾਚੇ ਵੇਖ ਵਖਾਇਂਦਾ। ਮੰਡਲ ਮੰਡਪ ਪਾਵੇ ਰਾਸਾ, ਲਵਾਂ ਪੁਰੀਆਂ ਨਾਚ ਨਚਾਇਂਦਾ। ਲੱਖ 84 ਕਰ ਕਰ ਵਾਸਾ, ਘਟ ਘਟ ਦੀਪ ਜੋਤ ਜਗਾਇਂਦਾ। ਦੀਵਾ ਬਾਤੀ ਕਰ ਪ੍ਰਕਾਸ਼ਾ, ਜੋਤੀ ਨੂਰ ਡਗ ਮਗਾਇਂਦਾ। ਭਗਤ ਭਗਵੰਤ ਪੂਰਨ ਕਰੇ ਆਸਾ, ਆਸ ਨਿਰਾਸ ਨਾ ਕੋਈ ਵਖਾਇਂਦਾ। ਆਪੇ ਹੋਵੇ ਦਾਸੀ ਦਾਸਾ, ਨਿਤ ਨਵਿਤ ਸੇਵ ਕਮਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਵੇਖ ਵਖਾਇਂਦਾ। ਆਦਿ ਪੁਰਖ ਹਰ ਮਿਹਰਬਾਨ, ਇੱਕ ਇਕੱਲਾ ਏਕੰਕਾਰਿਆ। ਸੱਚਖੰਡ ਨਿਵਾਸੀ ਸ੍ਰੀ ਭਗਵਾਨ, ਕਰੇ ਖੇਲ ਅਗੰਮ ਅਪਾਰਿਆ। ਥਿਰ ਕਰ ਵੇਖੇ ਮਾਰ ਧਿਆਨ, ਨਿਰਗੁਣ ਰੂਪ ਆਪ ਨਿਰੰਕਾਰਿਆ। ਸ਼ਬਦ ਅਗੰਮੀ ਤੁਰ ਫਰਮਾਨ, ਨਾਦ ਅਨਾਦਿ ਬੋਲੇ ਸਤ ਜੈਕਾਰਿਆ। ਕਰੇ ਖੇਲ ਦੋ ਜਹਾਨ, ਆਪਣੀ ਖੇਲ ਆਪ ਕਰਾ ਰਿਹਾ। ਤ੍ਰੈ ਤ੍ਰੈ ਚੇਲਾ ਕਰ ਪ੍ਰਧਾਨ, ਸੱਚਾ ਮੇਲਾ ਮੇਲ ਮਿਲਾ ਰਿਹਾ। ਲੱਖ 84 ਦੇਵੇ ਦਾਨ, ਸਾਚੀ ਵਸਤ ਇੱਕ ਵਰਤਾ ਰਿਹਾ। ਲੋਕ ਮਾਤ ਖੋਲ ਦੁਕਾਨ, ਨੌ ਖੰਡ ਵੰਡ ਵੰਡਾ ਰਿਹਾ। ਕਰੇ ਖੇਲ ਗੁਣ ਨਿਦਾਨ, ਲੇਖਾ ਲੇਖ ਨਾ ਕੋਈ ਜਣਾ ਰਿਹਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਹਰ ਜਨ ਸਾਚੇ ਵੇਖ ਵਖਾਲਿਆ। ਆਦਿ ਪੁਰਖ ਏਕੰਕਾਰ, ਅਕਲ ਕਲੇ ਆਪਣੀ ਖੇਲ ਖਿਲਾਇਂਦਾ। ਸੱਚਖੰਡ ਦੁਆਰੇ ਹੋ ਉਜਿਆਰ, ਜੋਤੀ ਨੂਰ ਡਗਮਗਾਇਂਦਾ। ਥਿਰ ਕਰ ਸਾਚੇ ਪਾਵੇ ਸਾਰ, ਸੱਚ ਸਿੰਘਾਸਣ ਪੁਰਖ ਅਬਿਨਾਸ਼ਣ ਸੋਭਾ ਪਾਇਂਦਾ। ਸ਼ਾਹੋ ਭੂਪ ਬਣ ਸਿਕਦਾਰ, ਰਾਜ ਰਾਜਾਨਾ ਹੁਕਮ ਚਲਾਇਂਦਾ। ਬ੍ਰਹਮੰਡ ਖੰਡ ਪਾਵਨ ਹਾਰਾ, ਸਾਰ ਜੇ ਰਜ ਅੰਡ ਫੋਲ ਫੁਲਾਇਂਦਾ। ਉਤਭੁਜ ਸੇਤਜ ਦਏ ਹੁਲਾਰ, ਸੱਚ ਹੁਲਾਰਾ ਇਕ ਰਖਾਇਂਦਾ। ਕਰੇ ਖੇਲ ਵਿੱਚ ਸੰਸਾਰ, ਨਿਰਗੁਣ ਸਰਗੁਣ ਰੂਪ ਵਟਾਇਂਦਾ।
ਸ਼ਬਦ ਅਨਾਦ ਸੱਚੀ ਧੁਨਕਾਰ, ਗ੍ਰਹਿ ਮੰਦਰ ਆਪ ਵਜਾਇਂਦਾ। ਹਰ ਜਨ ਸਾਚੇ ਲਏ ਉਭਾਰ, ਆਪ ਆਪਣੀ ਬੂਝ ਬੁਝਾਇਂਦਾ। ਇਕ ਵਖਾਏ ਚਰਨ ਦੁਆਰ, ਸੱਚ ਕਰ ਬਾਰਾ ਇੱਕ ਬਣਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਸਾਚੇ ਆਪ ਸਮਝਾਇਂਦਾ। ਗੁਰਮੁਖ ਸਾਚਾ ਆਪ ਸਮਝਾਇਆ, ਆਪਣਾ ਪਰਦਾ ਦਏ ਉਠਾਈਆ। ਆਪਣੇ ਮਾਰਗ ਆਪੇ ਲਾਇਆ, ਰੂਪ ਅਨੂਪ ਆਪ ਦਰਸਾਈਆ। ਤ੍ਰੈ ਗੁਣ ਮਾਇਆ ਬੰਧਨ ਤੋੜ ਤੁੜਾਇਆ, ਜਗਤ ਜੰਜਾਲਾ ਮੂਲ ਚੁਕਾਈਆ। ਸ਼ਬਦ ਨਾਦੀ ਛੰਦਨ ਇਕ ਸੁਣਾਇਆ, ਗੀਤ ਸੁਹਾਗੀ ਆਪੇ ਗਾਈਆ। ਪਰਮਾਨੰਦਨ ਆਪ ਸਮਾਇਆ, ਨਿਜਾਨੰਦ ਵੱਜੇ ਵਧਾਈਆ। ਸਾਚਾ ਚੰਦਨ ਮਸਤਕ ਟਿੱਕਾ ਆਪ ਲਗਾਇਆ, ਜੋਤ ਲਿਲਾਟ ਕਰ ਰੁਸ਼ਨਾਈਆ। ਗੁਰਸਿੱਖ ਬਖਸ਼ੰਦਨ ਨਉ ਧਰਾਇਆ, ਪਾਰ ਬ੍ਰਹਮ ਬੇਪਰਵਾਹੀਆ। ਮਨਮੁਖਾਂ ਕੰਡਾਂ ਵੱਢਣ ਲੋਕ ਮਾਤ ਜਗ ਫੇਰਾ ਪਾਇਆ। ਸਤਜੁਗ ਤ੍ਰੇਤਾ ਦੁਆਪਰ ਆਪਣਾ ਬਲ ਧਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਏਕਾ ਹਰ, ਕਰੇ ਖੇਲ ਸੱਚਾ ਸ਼ਹਿਨਸ਼ਾਹੀਆ। ਗੁਰਮੁਖ ਸਾਚਾ ਸੁਤ ਦੁਲਾਰਾ, ਹਰ ਸਾਚਾ ਸਾਚੇ ਉਠਾਇਂਦਾ। ਆਦਿ ਜੁਗਾਦੀ ਹੋ ਉਜਿਆਰਾ, ਨਿਰਗੁਣ ਸਰਗੁਣ ਰੂਪ ਮੇਲ ਮਿਲਾਇਂਦਾ। ਦੀਨਾ ਨਾਥ ਸੰਤਨ ਦਏ ਸਹਾਰਾ, ਦਰਦ ਦੁਖ ਭੈ ਭੰਜਨ ਆਪਣਾ ਨਾਉ ਧਰਾਇਂਦਾ। ਮਾਇਆ ਮਮਤਾ ਮੋਹ ਚੁੱਕੇ ਜਗਤ ਵਿਕਾਰਾ, ਹਉਮੈ ਹੰਗਤਾ ਗੜ ਤੁੜਾਇਂਦਾ। ਮਹੱਲੇ ਅਟਲ ਵਿਖਾਏ ਉੱਚ ਮੁਨਾਰਾ, ਸੱਚ ਘਰ ਬਾਰਾ ਇੱਕ ਸੁਹਾਇਂਦਾ। ਨਿਰਗੁਣ ਦੀਵਾ ਬਾਤੀ ਕਰ ਉਜਿਆਰਾ, ਕਮਲਾ ਪਾਤੀ ਡਗ ਮਗਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਗੁਰ ਗੁਰਮੁਖ ਵੇਖ ਵਖਾਇਂਦਾ। ਗੁਰ ਗੁਰ ਗੁਰਮੁਖ ਗੁਰ ਗੁਰ ਦਾਸ, ਦਾਸਨ ਦਾਸੀ ਸੇਵ ਕਮਾਈਆ। ਪੂਰਬ ਜਨਮ ਪੂਰੀ ਹੋਈ ਆਸ, ਆਸਾ ਤ੍ਰਿਸ਼ਨਾ ਪੂਰ ਨ ਕੋਈ ਕਰਾਈਆ। ਏਕਾ ਵਰ ਮੰਗੇ ਚਰਨ ਧਿਆਨ ਲਗਾਈਆ। 18 ਭਾਰ ਮੇਰੀ ਕਰੇ ਨਾ ਬੰਦ ਖਲਾਸ। 18 ਭਾਰ ਕਰ ਮੇਰੀ ਕਰੇ ਨਾ ਬੰਦ ਖਲਾਸ। ਸੱਤ ਸਮੁੰਦਰ ਲਿਖ ਲਿਖ ਥੱਕੇ ਸ਼ਾਹੀਆ। ਬਿਨ ਤੁਧ ਹਰਜੂ ਕੋਈ ਨਾ ਬੁਝਾਏ ਮੇਰੀ ਪਿਆਸ, ਤੇਰਾ ਦਰਸ ਮੇਰੀ ਤ੍ਰਿਪਤ ਪੂਰਨ ਦਏ ਕਰਾਈਆ। ਕੋਟਨ ਕੋਟ ਜਨਮ ਰਸਨਾ ਗਏ ਸਵਾਸ, ਲੇਖਾ ਇੱਕ ਨਾ ਲੱਗੇ ਰਾਈਆ। ਕੋਟਨ ਕੋਟ ਜੁਗ ਬੀਤ ਗਏ ਰਿਹਾ ਕਾਲ ਗਰਾਸ, ਜਮਕਾਲ ਵੇਖ ਵਖਾਈਆ। ਮਹਾਕਾਲ ਹੋਏ ਉਦਾਸ, ਆਤਮ ਰੋ ਰੋ ਨੀਰ ਵਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਵੇ ਸਾਚਾ ਵਰ। ਗੁਰਮੁਖ ਚਾਤ੍ਰਿਕ ਰਿਹਾ ਬਿਲਲਾਈਆ। ਗੁਰਦਾਸ ਗੁਰਮੁਖ ਗੁਰਮੁਖ ਲੇਖ ਜਣਾ ਜਾਣਿਆ। ਗੁਰਦਾਸ ਗੁਰਮੁਖ ਗੁਰਮੁਖ ਲੇਖ ਜਾਣਿਆ, ਪੁਰਖ ਅਬਿਨਾਸ਼ੀ ਹੋ ਤਿਆਰਾ। ਮਾਨਸ ਦੇਹੀ ਹਰ ਰੰਗ ਮਾਣਿਆ, ਅਲਖ ਅਗੋਚਰ ਅਗੰਮ ਅਪਾਰਾ। ਵੇਖਣ ਹਾਰਾ ਬਾਲ ਅਣਜਾਣਿਆ, ਦੇਵਨ ਹਾਰਾ ਨਾਮ ਸਹਾਰਾ। ਮੂਰਖ ਮੂੜ ਚਤੁਰ ਸੁਘੜ ਬਣਾਏ ਸਿਆਣਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚ ਹਰ ਆਪੇ ਜਾਣੇ ਆਪਣੇ ਭਾਣਿਆ। ਗੁਰਦਾਸ ਗੁਰ ਸਰਨ ਸਰਨਾਈਆ।
ਗੁਰਦਾਸ ਗੁਰ ਸਰਨ ਸਰਨਾਈਆ, ਗੁਰ ਗੁਰਮੁਖ ਹਰ ਹਰ ਪਾਇਆ, ਆਤਮ ਅੰਤਰ ਵਜੇ ਵਧਾਈਆ। ਗ੍ਰਹਿ ਮੰਦਰ ਹੋਏ ਰੁਸ਼ਨਾਇਆ, ਮਿਲਿਆ ਮੇਲ ਸਾਚੇ ਮਾਹੀਆ। ਵਿਛੜ ਕਦੇ ਨਾ ਜਾਇਆ, ਦੋਏ ਜੋੜ ਪਏ ਸਰਨਾਈਆ। ਸੀਸ ਜਗਦੀਸ਼ ਇੱਕ ਝੁਕਾਇਆ, ਹਉ ਮੰਗਾਂ ਠੰਡੀ ਛਾਈਆਂ। ਸਿਰ ਆਪਣਾ ਹੱਥ ਰਖਾਇਆ, ਤੇਰਾ ਸੰਗ ਵੇਖਾਂ ਚਾਈ ਚਾਈਆਂ। ਚੇਤਨ ਰੂਪ ਆਪ ਧਰਾਇਆ, ਜੋਤੀ ਜੋਤ ਸਰੂਪ ਹਰ। ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। ਗੁਰਮੁਖ ਤੇਰੀ ਚੱਲੇ ਸੱਚ ਰਜਾਈਆ। ਗੁਰਦਾਸ ਗੁਰ ਲੇਖਾ ਆਨੰਦ, ਆਨੰਦ ਮੰਗਲ ਹਰ ਗਾਇਆ। ਗੁਰਦਾਸ ਗੁਰ ਲੇਖਾ ਆਨੰਦ, ਆਨੰਦ ਮੰਗਲ ਹਰ ਗਾਇਆ। ਨਿਰਗੁਣ ਸਤ ਸਰੂਪ ਸੁਣਾਇਆ, ਸੁਹਾਗੀ ਛੰਦ ਰਸਨਾ ਜਿਵਾ ਨਾ ਕੋਈ ਹਿਲਾਇਆ। ਤੇਰਾ ਰੂਪ ਮੇਰਾ ਸ਼ਬਦ ਸੀਤਲ ਧਾਰ ਗੰਗ, ਸਤਜੁਗ ਦਏ ਵਹਾਇਆ। ਤੇਰਾ ਰੂਪ ਮੇਰਾ ਸ਼ਬਦ ਸੀਤਲ ਧਾਰ ਗੰਗ, ਸਤਜੁਗ ਦਏ ਵਹਾਇਆ। ਤੇਰੀ ਮੇਰੀ ਏਕਾ ਗੰਢ, ਨਾ ਕੋਈ ਖੋਲੇ ਖੋਲ ਖੁਲਾਇਆ। ਤੇਰਾ ਮੇਰਾ ਸਗਲਾ ਸਾਥ ਵਿੱਚ ਬ੍ਰਹਮੰਡ, ਲੋਆਂ ਪੁਰੀਆਂ ਤੇਰੀ ਗੋਦ ਬਹਾਇਆ। ਬਿਨ ਤੇਰੀ ਕਲਮ 994 ਚੌਕੜੀ ਜੁਗ ਹੋਇਆ ਰੰਡ। ਹਰ ਕੰਤ ਸੁਹਾਗ ਨਾ ਕੋਈ ਮਿਲਾਇਆ। ਬਿਨ ਤੇਰੀ ਕਲਮ ਨੌ ਖੰਡ ਪ੍ਰਿਥਮੀ ਕੋਇ ਨਾ ਮੇਟੇ ਭੇਖ ਪਖੰਡ। ਕੂੜੀ ਕਿਰਿਆ ਨਾ ਦਏ ਗਵਾਇਆ। ਬਿਨ ਤੇਰੀ ਕਲਮ ਕੋਈ ਨਾ ਗਾਏ ਹਰ ਕਾ ਛੰਦ। ਗੀਤ ਸੁਹਾਗੀ ਇੱਕ ਗਾਇਆ। ਬਿਨ ਤੇਰੀ ਕਲਮ ਲੋਕ ਮਾਤ ਨਾ ਕਰੇ ਖੰਡ ਖੰਡ ਸ਼ਾਹ ਸੁਲਤਾਨਾ ਖਾਕ ਮਿਲਾਇਆ। ਬਿਨ ਤੇਰੀ ਕਲਮ ਕਲਯੁਗ ਕਰੇ ਨਾ ਕੋਈ ਬੰਦ, ਸਤਜੁਗ ਸਾਚਾ ਮਾਤ ਧਰਾਇਆ। ਬਿਨ ਤੇਰੀ ਕਲਮ ਗੁਰਮੁਖਾਂ ਦੇਵੇ ਨਾ ਪਰਮਾਨੰਦ। ਚਾਰ ਵੇਦ ਛੇ ਸ਼ਾਸਤਰ ਪੁਰਾਣ 18 ਰਹੇ ਕੁਰਲਾਇਆ। ਬਿਨ ਤੇਰੀ ਕਲਮ ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਣਹਾਰਾ ਸਾਚਾ ਵਰ। ਨਿਸ਼ਅਖਰ ਗਿਆ ਪੜਾਇਆ, ਨਿਸ਼ਅਖਰ ਹਰ ਪੜਾਇਆ। ਲੇਖਾ ਲਿਖਣ ਵਿੱਚ ਨਾ ਆਈਆ, ਕਲਮੀ ਕਲਮਾਂ ਬੰਦ ਕਰਾਇਆ। ਕਾਗਜ਼ ਕਲਮ ਨ ਲਿਖੇ ਸ਼ਾਹੀਆ। ਧੁਰ ਫਰਮਾਣਾ ਇੱਕ ਜਣਾਇਆ, ਧੁਰ ਦੀ ਬਾਣੀ ਬਾਣ ਲਗਾਈਆ। ਗੁਰਦਾਸ ਆਸ ਇੱਕ ਲਗਾਇਆ, ਮਿਲੇ ਮੇਲ ਸੱਚੇ ਸ਼ਹਿਨਸ਼ਾਹੀਆ। ਦੋ ਜਹਾਨਾਂ ਪੰਧ ਮੁਕਾਇਆ, ਮੰਡਲ ਰਾਸ ਵੇਖ ਵਖਾਈਆ। ਦੋਹਾਂ ਵਿਚੋਲਾ ਮੇਲ ਮਿਲਾਇਆ, ਸਤਜੁਗ ਕਲਯੁਗ ਵੇਖੇ ਥਾਉ ਥਾਈਆਂ। ਪੂਰਬ ਲਹਿਣਾ ਦਏ ਮੁਕਾਇਆ, ਅਗਲਾ ਲੇਖਾ ਆਪਣੇ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰ ਕਾ ਦਰਸ ਗੁਰ ਗੁਰੂ ਗੁਰ ਪਿਆਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗੁਰ ਕਾ ਦਰਸ ਗੁਰੂ ਗੁਰ ਪਿਆਰ। ਗੁਰ ਅੰਮ੍ਰਿਤ ਬਖਸ਼ੇ ਠੰਡੀ ਠਾਰ, ਨਿਜਰ ਧਾਰ ਆਪ ਚਲਾਈਆ।
ਨਿੱਝਰ ਧਾਰ ਅੰਮ੍ਰਿਤ ਰਸ ਸੋ ਪੁਰਖ ਨਿਰੰਜਣ ਆਪ ਪਿਆਇਂਦਾ। ਹਰ ਪੁਰਖ ਨਿਰੰਜਣ ਹਿਰਦੈ ਵਾਸੇ ਕੰਕਾਰਾ ਮੇਲ ਮਿਲਾਇਂਦਾ। ਆਦਿ ਨਿਰੰਜਣ ਜੋਤੀ ਨੂਰ ਕਰੇ ਕੋਟਨ ਰਵ ਸਸ, ਨੂਰ ਨੂਰਾਨਾ ਡਗਮਗਾਇਂਦਾ। ਸ੍ਰੀ ਭਗਵਾਨ ਮਾਰਗ ਸਾਚਾ ਦਸ, ਸਾਚਾ ਘਰ ਇੱਕ ਵਸਾਇਂਦਾ। ਅਵਿਨਾਸ਼ੀ ਕਰਤਾ ਨਸ ਨਸ ਜੁਗ ਜੁਗ ਆਪਣਾ ਮੇਲ ਮਿਲਾਇਂਦਾ। ਪਾਰ ਬ੍ਰਹਮ ਪ੍ਰਭ ਹੋਇਆ ਵਸ, ਵਿਛੜ ਕਦੇ ਨਾ ਜਾਇਂਦਾ। ਕਰੇ ਕਰਾਏ ਪੂਰੀ ਆਸ, ਚਰਨ ਭਰਵਾਸਾ ਇਕ ਰਖਾਇਂਦਾ। ਲੇਖਾ ਚੁੱਕੇ 10 10 ਮਾਸ, ਮਾਤ ਗਰਭ ਫੰਦ ਕਟਾਇਂਦਾ। ਸੱਚਖੰਡ ਦੁਆਰੇ ਕਰ ਨਿਵਾਸ, ਆਪ ਆਪਣਾ ਮੇਲ ਮਿਲਾਇਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਕਰੇ ਖੇਲ ਸਾਚਾ ਹਰ, ਹਰ ਜਨ ਸਾਚੇ ਵੇਖ ਵਖਾਇਂਦਾ। ਹਰ ਜਨ ਹਰ ਹਰ ਵੇਖਿਆ, ਨਿਰਗੁਣ ਸਰਗੁਣ ਧਾਰ। ਪੂਰਬ ਦੇਣਾ ਵੇਖੇ ਲੇਖਿਆ, ਮਾਨਸ ਮਾਨਸ ਕਰ ਵਿਚਾਰ। ਜੋਤੀ ਜਾਮਾ ਧਾਰੇ ਪੇਖਿਆ, ਕਲ ਕਲਕੀ ਲਏ ਅਵਤਾਰ। ਆਪਣਾ ਲੇਖ ਆਪੇ ਵੇਖਿਆ, ਨਾ ਕੋਈ ਮੇਟਣ ਹਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ ਦੇਵੇ ਸਾਚਾ ਵਰ। ਹਰ ਦਰਸ਼ਨ ਨੈਣ ਦੀਦਾਰ, ਹਰ ਦਰਸ਼ਨ ਨੈਣ ਦੀਦਾਰਿਆ। ਦਿਵਸ ਰੈਣ ਪ੍ਰਭਾਤ, ਗੁਰਦਾਸ ਗੁਰ ਪੈਜ ਸਵਾਰਿਆ, ਪੂਰੀ ਕਰੇ ਆਸ। ਜਗਤ ਬਣਾਇਆ ਸੱਚ ਲਿਖਾਰਿਆ, ਕਲਯੁਗ ਕਰੇ ਨਾਸ। ਗੁਰਮੁਖ ਉਠਾਏ ਸੱਚ ਦੁਲਾਰਿਆ, ਹੋਏ ਸਹਾਈ ਜੰਗਲ ਜੂਹ ਉਜਾੜ ਪਹਾੜ ਵਿੱਚ ਪ੍ਰਭਾਸ। ਆਪਣਾ ਖੇਲ ਆਪ ਕਰਾ ਰਿਹਾ, ਕਰੇ ਖੇਲ ਪੁਰਖ ਅਬਿਨਾਸ਼। ਰੂਪ ਰੰਗ ਰੇਖ ਨਾ ਕੋਈ ਜਣਾ ਰਿਹਾ, ਜੋਤੀ ਜੋਤ ਨੂਰ ਪ੍ਰਕਾਸ਼। ਪ੍ਰਿਥਮੀ ਆਕਾਸ਼ ਵੇਖ ਵਖਾ ਰਿਹਾ, ਗਗਨ ਮੰਡਲ ਪਾਵੇ ਰਾਸ। ਰੂਪ ਰੰਗ ਰੇਖ ਨਾ ਕੋਈ ਜਣਾ ਰਿਹਾ, ਜੋਤੀ ਜੋਤ ਨੂਰ ਪ੍ਰਕਾਸ਼। ਗੋਪੀ ਕਾਹਨ ਆਪ ਨਚਾ ਰਿਹਾ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਕਲਯੁਗ ਤੇਰੀ ਅੰਤਮ ਵਰ, ਹਰ ਜਨ ਰਖੇ ਸਦਾ ਪਾਸ। ਗੁਰਦਾਸ ਹਰ ਭਾਇਆ, ਪਾਇਆ ਗਹਿਰ ਗੰਭੀਰ। ਪ੍ਰਭ ਸੰਤਕ ਸਤ ਵਰਤਾਇਆ, ਠਾਂਡਾ ਜਗਤ ਸਰੀਰ। ਆਤਮ ਰਸ ਚਖਾਇਆ, ਅੰਮ੍ਰਿਤ ਜਿਉ ਅਨਮੁੱਲਾ ਸੀਰ। ਹਸ ਹਸ ਗੋਦ ਬਹਾਇਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵੇ ਸਾਚੀ ਧੀਰ। ਸਾਚੀ ਧੀਰ ਧਰਾਇਂਦਾ, ਕਰ ਕਿਰਪਾ ਗੁਣ ਨਿਧਾਨ। ਗੁਰਦਾਸ ਤੇਰੀ ਪੂਰੀ ਆਸ ਕਰਾਇਂਦਾ, ਦੋ ਜਹਾਨ ਵਿਖਾਏ ਇੱਕ ਨਿਸ਼ਾਨ। ਰਾਤੀ ਸੁੱਤਿਆਂ ਬ੍ਰਹਮੰਡਾਂ ਵਿੱਚ ਨਾਲ ਫਿਰਾਇਂਦਾ, ਕਿਰਪਾ ਕਰੇ ਜਾਣੀ ਜਾਣ। ਬ੍ਰਹਮਾ ਵਿਸ਼ਨ ਸ਼ਿਵ ਤੇਰੀ ਉਂਗਲੀ ਲਾਇਂਦਾ, ਖੇਲੇ ਖੇਲ ਸ੍ਰੀ ਭਗਵਾਨ। ਸਾਚੇ ਸਤਜੁਗ ਸੋਭਾ ਪਾਇਂਦਾ, ਆਦਿ ਜੁਗਾਦੀ ਨੌਜਵਾਨ। ਸੱਚਾ ਸੀਸ ਤਾਜ ਟਿਕਾਇਂਦਾ, ਪੰਚਮ ਮੁਖੀ ਨਿਗਾਹਬਾਨ। ਜਗਤ ਜਗਦੀਸ਼ ਸੇਵ ਕਮਾਇਂਦਾ, ਭਗਤ ਭਗਵੰਤ ਲਏ ਪਛਾਣ।
ਹਰ ਸਾਚੇ ਸੰਤ ਆਪਣੇ ਲੇਖੇ ਪਾਏਂਦਾ। ਧੁਰ ਦਰਗਾਹੀ ਧੁਰ ਦੀ ਏਕਾ ਬਾਣ, ਗੁਰਮੁਖ ਸਾਚੇ ਆਪ ਉਠਾਏਂਦਾ। ਸ਼ਬਦ ਜਣਾਏ ਸਚ ਫਰਮਾਨ, ਗੁਰਸਿੱਖ ਆਪਣੀ ਗੋਦ ਟਿਕਾਏਂਦਾ। ਵੇਖਣ ਹਾਰਾ ਬਾਲ ਨਿਧਾਨ, ਸ਼ਬਦ ਨਗਾਰੇ ਚੋਟ ਲਗਾਏਂਦਾ। ਕਾਇਆ ਮੰਦਰ ਚੜ੍ਹ ਸੱਚ ਮਕਾਨ, ਦਸਮ ਦਵਾਰੀ ਡੇਰਾ ਲਾਏਂਦਾ। ਕਰ ਕਿਰਪਾ ਆਪ ਮਿਹਰਬਾਨ, ਸ਼ਬਦ ਅਨਾਦਿ ਨਾਦ ਵਜਾਏਂਦਾ। ਆਪ ਸੁਣਾਏ ਸੱਚੀ ਧੁਨ ਕਾਨ, ਅੰਮ੍ਰਿਤ ਸਾਚਾ ਜਾਮ ਪਿਆਏਂਦਾ। ਨਿਰਝਰ ਝਿਰ ਨਾ ਝਿਰੇ ਮਹਾਨ, ਸੁਰਤੀ ਸ਼ਬਦੀ ਮੇਲ ਮਿਲਾਏਂਦਾ। ਇਕ ਰਖਾਏ ਸਾਚੀ ਆਣ, ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਕਿਰਪਾ ਕਰ, ਕਲਯੁਗ ਤੇਰੀ ਅੰਤਮ ਵਰ। ਹਰ ਜਨ ਸਾਚੇ ਦੇਵੇ ਮਾਣ, ਮਾਣ ਨਿਮਾਣਿਆ ਦੇਵਨ ਹਾਰਾ। ਏਕਾ ਏਕੰਕਾਰ, ਆਦਿ ਜੁਗਾਦਿ ਪਾਵੇ ਸਾਰਾ। ਲੋਕ ਮਾਤ ਲਏ ਅਵਤਾਰ, ਕਲਯੁਗ ਅੰਤਮ ਖੇਲ ਨਿਆਰਾ। ਨਾ ਕੋਈ ਜਾਣੇ ਜੀਵ ਗਵਾਰ, ਪ੍ਰਗਟ ਹੋਇਆ ਹਰ ਕਰਤਾਰਾ। ਰੂਪ ਅਨੂਪ ਸਚੀ ਸਰਕਾਰ, ਹੁਕਮੀ ਹੁਕਮ ਕਰੇ ਵਰਤਾਰਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।